ਹਾਂਜੀ ਆਪਣਾ ਨਾਮ ਦੱਸਦੇ ਹਾਂ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਕੁਵਰ ਅਮਰਿਤ ਮੀਰ ਸਿੰਘ ਕੁਵਰ ਦੀ ਕਿਹੜੇ ਅਵਾਰਡ ਦਿੱਤੇ ਆ ਕਿੱਥੇ ਨਾਮ ਲਿਖਿਆ ਜਾ ਰਿਹਾ ਹੈ ਤੁਹਾਡਾ ਕਿਹੜੀ ਗੇਮ ਆ ਸਰ ਮੇਰੇ ਵਰਲਡ ਰਿਕਾਰਡ ਹੁਣ ਤੱਕ 34 ਵਰਲਡ ਰਿਕਾਰਡ ਹੋ ਗਏ ਨੇ 34 ਤੋਂ ਜ਼ਿਆਦਾ ਹੋ ਗਏ ਨੇ ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁਵਰ ਪਹਿਲਾ ਭਾਰਤੀ ਹੈ ਜਿਹਦਾ ਨਾਮ ਸਾਡੀ ਬੁੱਕ 'ਚ ਦਰਜ ਹੋਇਆ ਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਮ ਲਿਖਿਆ ਜਾ ਰਿਹਾ ਕਿੰਨੇ ਦੇਸ਼ਾਂ ਦੇ ਲੋਕ ਜਿਹੜੇ ਇਹਦੇ ਵਿੱਚ ਹੋ ਸਕਦੇ ਸਰ ਇਹ ਯੂਕਰੇਨ ਕੰਟਰੀ ਦੇ ਹੈਗੇ ਰਸ਼ੀਆ ਦੇ ਹੈਗੇ ਆ ਫਿਰ ਆਪਣੇ ਕੈਨੇਡਾ ਦੇ ਹੈਗੇ ਆ ਤੇ ਇੱਕ ਇਜੀਪਟ ਦਾ ਮੁੰਡਾ ਭਾਰਤ ਦੇ ਕਿੰਨੇ ਲੋਕ ਪਰਦਨ ਸਰ ਮੈਂ ਕੱਲਾ ਹੀ ਜੀ ਫਿਰ ਕਿੰਨੀ ਖੁਸ਼ੀ ਮਿਲੀ ਜਦੋਂ ਇਦਾਂ ਦੇ ਤੁਹਾਨੂੰ ਜਦੋਂ ਪਤਾ ਲੱਗਿਆ ਬਿਲਕੁਲ ਸਰ ਇੱਕ ਸਪੋਰਟਸਮੈਨ ਆਸਤੇ ਬਹੁਤ ਖੁਸ਼ੀ ਆ ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ ਸਾਨੂੰ ਰੈਕਗਨਿਸ਼ਨ ਮਿਲਦੀ ਹੈ ਰეკਮੈਂਡੇਸ਼ਨ ਮਿਲਦੀ ਹੈ ਤੇ ਉਹੀ ਜ਼ਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ ਇਹ ਤਾਂ ਪਤਾ ਲੱਗਾ ਕਿਦਾਂ ਦਾ ਰਸਤੋਂ ਸੇ ਸਰਕਰਦਿਆਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿਉਂਕਿ ਹਰ ਇੱਕ ਮਾਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾ ਕਰੇ ਆਪਣਾ ਨਾਮ ਰੋਸ਼ਨ ਕਰੇ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਸਰਕਰਦਿਆਂ ਨੂੰ ਯੂਕਰੇਨ ਦੇ ਵਿੱਚ ਨਾਮ ਲਿਖਿਆ ਜਾਣਾ ਬੜੀ ਵੱਡੀ ਗੱਲ ਹੈ ਜੀ ਬਿਲਕੁਲ ਸਰ ਇਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ ਇਸ ਇੰਡੀਅਨ ਦਾ ਇਸ ਪੰਜਾਬੀ ਦਾ ਨਾਮ ਲਿਖਿਆ ਜਾਏ ਉੱਥੇ ਹੋਰ ਕਿਹੜੇ ਕਿਹੜੇ ਮੈਨੇਜਰ ਤੁਸੀਂ ਕਿਹੜੇ ਕਿਹੜੇ ਵਰਡ ਦਿੱਤੇ ਸਰ ਗਿਨੀਸ ਵਰਲਡ ਰਿਕਾਰਡ ਮੈਂ ਬਣਾਇਆ ਚਾਰ ਲਿੰਕਾ ਬੁੱਕੋ ਫ੍ਰੀਕੋਰਡ ਬਣਾਏ ਨੇ WRC ਇਹ ਫਿਰ ਹੋਰ ਬੜੀਆਂ ਬੁੱਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ ਪੰਜਾਬ ਪੁਲਿਸ ਦੇ ਬ੍ਰਾਂਡ ਮਾਸਟਰ ਦੀ ਚੀਜ਼ ਸਰ ਪੰਜਾਬ ਪੁਲਿਸ ਦਾ ਫਿਰ ਇਲੈਕਸ਼ਨ ਕਮਿਸ਼ਨ ਦਾ SBI ਬਾਈਕੇ ਨਾਮ ਹੈ ਫਿਰ ਯੂਨਾਈਟਿਡ ਸੇ ਇੱਕ ਸੰਸਥਾ ਦਾ ਬ੍ਰਾਂਡ ਵੈਸਟਰ ਦਾ ਨਾਮ ਹੈ ਹੋਰ ਵੀ ਕਈ ਇਹੋ ਜਿਹੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ ਉਦਾਂ ਵੀ ਜਿਨ੍ਹਾਂ ਦਾ ਮੈਂ ਬ੍ਰਾਂਡ ਵੈਸਟਰ ਆ ਕੋਲ ਜੀ ਪੰਜਾਬ ਚ ਕਿ ਪੰਜਾਬ ਤੇ ਹੋਰ ਵੀ ਸ਼ਹਿਰਾਂ 'ਚ ਜਿਸ ਤਰ੍ਹਾਂ ਮਹਾਰਾਸ਼ਟਰ ਚ ਕਿ ਇਹ ਚੀਜ਼ ਸਰ ਪੰਜਾਬ ਦੇ ਹਾਂਜੀ ਆਪਣੀ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈਆਂ ਦਿੱਲੀ ਆਪਣੀ ਕੈਪੀਟਲ ਆ ਉੱਥੇ ਹੀ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰਨਾ ਬੰਬੇ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ ਲੱਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਝ ਨਾ ਕੁਝ ਹਾਸਲ ਹੁੰਦਾ ਹਾਂਜੀ ਬਿਲਕੁਲ ਸਰ ਇਹ ਨਹੀਂ ਮਗੋਂਗਾ ਕਿ ਹਾਸਲ ਨਹੀਂ ਹੋ ਰਿਹਾ ਬਟ ਇਹ ਹੈ ਕਿ ਉਹੋ ਜੀ ਰੈਕਗਨਿਸ਼ਨ ਨਹੀਂ ਮਿਲ ਰਹੀ ਹਲੇ ਪਰ ਨਾਮ ਹੋਦੇ ਹਾਂ ਹਾਂਜੀ ਉਹ ਤਾਂ ਚਲੋ ਹੋ ਰਿਹਾ ਨਾਲ-ਨਾਲ ਪੁਸ਼-ਅਪ ਮੈਨ ਆਫ ਇੰਡੀਆ ਪੁਸ਼-ਅਪ ਮੈਨ ਆਫ ਪੰਜਾਬ ਤੇ ਪਿੱਛੇ 100 ਜਾਣਿਆਂ ਦੀ ਲਿਸਟ ਜਾਰੀ ਹੋਈ ਹੈ ਟੌਪ ਸਿੱਖਾਂ ਦੀ ਉਦੇ ਵਿੱਚ ਮੇਰਾ ਪਹਿਲਾ 34ਵਾਂ ਨੰਬਰ ਸੀ ਪਹਿਲਾਂ 36ਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ ਫਿਰ 34ਵਾਂ ਹੋਇਆ ਹੁਣ 28ਵਾਂ ਨੰਬਰ ਆ ਦੇਖਿਆ ਜਾਂਦੇ ਬਲੂਸਰੀਦਾਰ ਕੌਣ ਦੌੜਿਆ ਸੀ ਹਾਂਜੀ ਉਹ 2023 ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜ ਚੁੱਕਾ ਉਸ ਤੋਂ ਬਾਅਦ ਸਰ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਫਿਰ ਇਜੀਪਟ ਦੇ ਹੈਗੇ ਨੇ ਮੁਹੰਮਦ ਈਯੂਬ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਰੋਨ ਕੂਪਰ ਦਾ 2022 ਚ ਤੋੜਿਆ ਸੀ ਤੇ जिने भी एथलीट रह गए ने मैं कोशिश करता हूं कि मैं रिकॉर्ड ब्रेक करा और अगो की टीचर बेटा अगो सारे 100 ਤੋਂ ਜ਼ਿਆਦਾ वर्ल्ड रिकॉर्ड ਬਣਾਉਣੇ ਆ ਤੇ ਪਹਿਲਾ ਇੰਡੀਅਨ ਬਣੂਗਾ ਜਿਹੜਾ ਇਹਨੇ ਰਿਕਾਰਡ ਬਣਾਉਗਾ ਤੇ ਵੈਸੇ ਵੀ ਯੂਕਰੇਨ ਚ ਛਾ ਗਿਆ ਨਹੀਂ ਉਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ ਹੋਰ ਵੀ ਟੀਚੇ ਹੈਗੇ ਨੇ ਜੋ ਪ੍ਰਾਪਤ ਕਰਨੇ ਆਲੇ ਤੁਹਾਡਾ ਨਾਮ ਹੀ ਲਿਖਿਆ ਜਾਣਾ ਕਿ ਬਹੁਤ ਨਹੀਂ ਪੰਨਾ ਇਹ ਸਰ ਇਹ ਤਾਂ ਮੈਂ ਕਹਾਂਗਾ ਕਿ ਔਨ ਵਾਲੇ ਸਮੇਂ ਵਿੱਚ ਜ਼ਰੂਰ ਇਹ ਹੋਊਗਾ ਪਰ ਹੱਲੇ ਫਿਲਹਾਲ ਨਾਮ ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕੇ ਤੁਸੀਂ ਹੁਣ 34+ ਹੋ ਗਏ ਸਰ ਅੱਗੇ ਸਿਰ ਬਣੇ ਆ ਪਰ ਉਹਨਾਂ ਦੀ ਰੈਕਗਨਿਸ਼ਨ ਮੈਨੂੰ ਆਪਣਾ ਸਰਟੀਫਿਕੇਟ ਨਹੀਂ ਆਇਆ ਹਲੇ